ਮਹਾਰਾਜ ਕਹਿੰਦੇ ਨੇ ਪਹਿਲਾਂ ਪਰਮਾਤਮਾ ਦੀ ਸਿਫਤ ਸਲਾਹ ਦੇ ਨਾਲ ਗੁਰੂ ਵੱਲੋਂ ਪ੍ਰਾਪਤ ਕੀਤੇ ਸ਼ਬਦ ਦੇ ਸਹਿਤ ਆਪਣੇ ਮਨ ਨੂੰ ਅਗਿਆਨ ਚੋਂ ਕੱਢ ਕੇ ਗਿਆਨ ਵੱਲ ਤੋਰ। ਪਹਿਲਾਂ ਆਪਣੇ ਮਨ ਨੂੰ ਸਮਝਾ, ਫੇਰ ਹੋਰਨਾਂ ਦੇ ਅੰਦਰ ਸਿਫਤ ਸਲਾਹ ਦੀ ਰੀਝ ਪੈਦਾ ਕਰੀਂ। ਆਪ ਤੇ ਤੈਨੂੰ ਰੀਝ ਕੋਈ ਨਹੀਂ ਹੈ, ਦੂਜਿਆਂ ਨੂੰ ਨਚਾਉਣ ਤੁਰ ਪਿਆ, ਆਪ ਤੇ ਤੂੰ ਨੱਚਿਆ ਹੀ ਨਹੀਂ ਹੈ, ਆਪ ਤੇ ਪ੍ਰਭੂ ਦੇ ਨਾਮ ਦਾ ਰਸ ਆਇਆ ਹੀ ਨਹੀਂ ਹੈ, ਤੇ ਦੂਸਰਿਆਂ ਨੂੰ ਕਿਵੇਂ ਰਸ ਦੀ ਸਾਰ ਸਮਝਾ ਸਕੇਗਾ? ਤੋ ਕਹਿੰਦੇ ਪਹਿਲਾਂ ਆਪ ਗਿਆਨ ਵਿੱਚ ਜਾਗ, ਫਿਰ ਦੂਸਰਿਆਂ ਨੂੰ ਜਗਾਉਣ ਦਾ ਯਤਨ ਕਰੀਂ। ਪਹਿਲਾਂ ਆਪ ਰਸ ਮਾਣ, ਫਿਰ ਹੋਰਨਾਂ ਨੂੰ ਰਸ ਦਾ ਅਰਥ ਸਮਝਾ ਦਵੀਂ। ਆਪਣਾ ਮਨ ਪ੍ਰਬੁੱਧ ਹੋ ਬੂਝਹੁ ਸੋਈ, ਲੋਕ ਸਮਝਾਵਹੁ ਸੁਣੈ ਨਾ ਕੋਈ, ਗੁਰਮੁਖ ਸਮਝਹੁ ਸਦਾ ਸੁਖ ਹੋਈ। ਕਹਿੰਦੇ ਆਪਣਾ ਮਨ ਤੇ ਗੁਰੂ ਦੇ ਸ਼ਬਦ ਨਾਲ ਸਮਝਾਇਆ ਨਹੀਂ, ਦੂਜਿਆਂ ਵਿੱਚ ਪ੍ਰਚਾਰ ਕੀਤਾ, ਪਰ ਦੂਜਿਆਂ ਤੇ ਅਸਰ ਫੇਰ ਹੀ ਪ੍ਰਚਾਰਕ ਦਾ ਹੋਵੇਗਾ ਨਾ ਜੇ ਆਪਣਾ ਮਨ ਉਹਦਾ ਗੁਰੂ ਪਰਮੇਸ਼ਰ ਦੇ ਹੁਕਮ ਵਿੱਚ ਹੈ। ਤੇ ਜਿਨ੍ਹਾਂ ਨੇ ਆਪਣਾ ਮਨ ਗੁਰੂ ਦੇ ਹੁਕਮ ਵਿੱਚ ਚਲਾ ਲਿਆ ਹੈ, ਉਹਨਾਂ ਦੇ ਅਲਫਾਜ਼ਾਂ ਦਾ ਅਸਰ ਲੋਕਾਈ ਵਿੱਚ ਹੈ, ਉਹਨਾਂ ਦਾ ਅਸਰ ਦੁਨੀਆ ਕਬੂਲਦੀ ਹੈ। ਫਿਰ ਉਹਨਾਂ ਦੇ ਜੀਵਨ ਵਿੱਚ ਔਰ ਉਹਨਾਂ ਦੇ ਮੁਰੀਦਾਂ ਦੇ ਜੀਵਨ ਵਿੱਚ ਸਦਾ ਸੁੱਖ ਆ ਜਾਂਦਾ ਹੈ।